ਕਰਨਾ ਆਪਣੇ ਜਿਹੜੇ ਜਿਹੜੇ ਹਲਕਾ ਅੰਚਾਰ ਸਾਹਿਬ ਨੇ ਔਰ ਇਕਬਾਲ ਸਿਕਮਾਲ ਕਾ ਦਿਆ ਦੇ ਹਲਕਾ ਅੰਚਾਰਜ ਤੇ ਬਟਾਏ ਤੋਂ ਨਿਸ਼ਮਾਜਨ ਜੀ ਹਲਕਾ ਅੰਚਾਰਜ ਤੇ ਸਾਰੇ ਸਾਡੇ ਵੱਖ-ਵੱਖ ਸਰਕਲਾਂ ਦੇ ਸਤਕਰ ਪ੍ਰਧਾਨ ਐਸਵੀੰਗ ਦੇ ਪ੍ਰਧਾਨ ਹੁਮਨ ਸਾਹਿਬ ਨੇ ਪਠਾਨਕੋਟ ਦੇ ਪ੍ਰਧਾਨ ਮੰਟੂ ਜੀ ਹਲਕਾ ਅੰਚਾਰਜ ਪਠਾਨਕੋਟ ਹੋਏ ਤੋਂ ਰਵੀ ਮੋਨ ਜੀ ਅਲਕਾਂਚਾਜ ਨੇ ਤੇ ਹੋਰ ਸਾਰੇ ਜਿਹੜੇ ਸਾਡੇ ਵਿੰਗਾ ਦੇ ਪ੍ਰਧਾਨ ਨੇ ਸਰਕਲ ਪ੍ਰਧਾਨ ਨੇ ਤੇ ਸਾਰੇ ਜਿੰਨੇ ਤੁਸੀਂ মিডিਆ ਵਾਲੇ ਇੱਥੇ ਸਾਡੇ ਵਿਚਾਰ ਸੁਣ ਲਈ ਆ ਜੇ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਤੇ ਫਤ ਸਾਂਝੀ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ ਇਹ ਤੁਹਾਨੂੰ ਸਾਰਿਆਂ ਨੂੰ ਇਸ ਕਰਕੇ ਖੇਚਲ ਦਿੱਤੀ ਗਈ ਆ ਕਿ ਜੇ ਉਹ ਪਿਛਲੇ ਵੀ 15 20 ਦਿਨ ਤੋਂ ਖਬਰਾਂ ਜਿਹੜੀਆਂ ਉਹ ਆ ਰਹੀਆਂ ਨੇ ਇਹ ਕੱਲ ਤੋਂ মিডিਆ ਚ ਕਈ ਤਰ੍ਹਾਂ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸ਼ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਸਾਜਸ਼ਾ ਜਿਹੜੀਆਂ ਰਚੀਆਂ ਜਾ ਰਹੀਆਂ ਨੇ ਜਿੱਥੋਂ ਤੱਕ ਸਿੰਘ ਸਭਾ ਦਾ ਬਦਲਣ ਦਾ ਸਵਾਲ ਆ ਇਹ ਕੋਈ ਨਵੀਂ ਗੱਲ ਨਹੀਂ ਕਿ ਅਕਾਲ ਤਖਤ ਦੇ ਜਹੇਦਾਰ ਸਾਹਿਬ ਨੂੰ ਬੁਲਾਇਆ ਗਿਆ ਉਹ ਆਪ ਹੀ ਚਾਹੁੰਦੇ ਸਨ ਕਿ ਸਾਡੇ ਕੋਲ ਦੋ ਅਹੁਦੇ ਨੇ ਇੱਕ ਅਹੁਦੇ ਦੀ ਸੇਵਾ ਹੋਰ ਕਿਸ ਨੂੰ ਦਿੱਤੀ ਜਾਏ ਤੇ ਇੱਕ ਅਹੁਦੇ ਦੀ ਸੇਵਾ ਜਿਹੜੀ ਆ ਹੋਰ ਕਿਸ ਨੂੰ ਦਿੱਤੀ ਜਾਏ ਜਿੱਥੋਂ ਤੱਕ ਅਕਾਲੀ ਵਰਕਰਾਂ ਦਾ ਸਵਾਲ ਆ। ਇਸ ਗੱਲ ਦਾ ਵਿਰੋਧ ਕਰਨ ਦਾ ਸਵਾਲ ਆ। ਉਹਦੀ ਕੋਈ ਤੁਕ ਨਹੀਂ ਬਣਦੀ। ਕਿਉਂਕਿ ਸ਼ੁਰੂ ਮੰਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਵਿੱਚੋਂ ਪ੍ਰਧਾਨ ਬਣਦੇ ਨੇ। ਤੇ ਉਹਦੇ ਵਿੱਚੋਂ ਐਗਜ਼ੀਕਟਿਵ ਕਮੇਟੀ ਬਣਦੀ ਹੈ ਜਿਹਨੂੰ ਅੰਤਰਨ ਕਮੇਟੀ ਕਹਿੰਦੇ ਆ। ਇਹ ਐਗਜ਼ੀਕਟਿਵ ਕਮੇਟੀ ਦਾ ਫੈਸਲਾ ਆ। ਕਿ ਜਿਹੜੀ ਸਿੰਘ ਸਭਾ ਨਾਲ ਦੀ ਬਦਲੀ ਹੋਈ ਆ ਜਾਂ ਬਦਲ ਕੇ ਨਵੇਂ ਸਿੰਘ ਸਭਾ ਨੂੰ ਲਾਇਆ ਗਿਆ। ਤੇ ਇਸ ਕਰਕੇ ਜਿਹੜੀ ਗੱਲ ਕੋਈ ਇਕਾਲੀ ਦਲ ਨੂੰ ਕਮਜ਼ੋਰ ਕਰਨ ਵਾਲੀ ਹੋ ਰਹੀ ਹੈ ਉਸ ਤੋਂ ਬਚਣ ਵਾਸਤੇ ਕੋਈ ਫਸਲੇ ਲੈ ਜਾਂਦੇ ਜਿੱਥੋਂ ਤੱਕ ਇਕਾਲ ਤੱਕ ਦਾ ਸਵਾਲ ਆ ਸਾਡੀ ਸਭ ਤੋਂ ਸਰਵੋੱਚ ਹਸਤੀਆ ਸਰਵਚ ਸਥਾਨ ਆ ਉਹਨੂੰ ਅੱਜ ਵੀ ਅਸੀਂ ਨਮਸਕਾਰ ਕਰਦੇ ਆ ਸਿਰ ਝੁਕਾਉਂਦੇ ਆ ਪਰ ਜੇ ਵਿਅਕਤੀਗਤ ਬੰਦਾ ਕੋਈ ਗੱਲ ਨਹੀਂ ਕਰਦਾ ਠੀਕ ਆ ਕਿਉਂਕਿ ਸ਼ਰੋਣੀ ਇਕਾਲੀ ਦਲ 100 ਸਾਲ ਤੋਂ ਵੱਧ ਪੁਰਾਣੀ ਪਾਰਟੀ ਹੈ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਇੰਤੋਂ ਪਹਿਲਾਂ ਹੋਣੀ ਚਾਹੀ ਸਾਲ ਦੋ ਸਾਲ ਤੀਰੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਦੇ ਵਿੱਚ ਆਈ ਤੇ ਉਦੋਂ ਦੇ ਮਹਾਨ ਯੋਧਿਆਂ ਨੇ ਜਿਨ੍ਹਾਂ ਨੇ ਗੁਰਦੁਆਰੇ ਨੂੰ ਯਾਦ ਕਰਾਇਆ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ ਤੇ ਉਹਨਾਂ ਮਹਾਨ ਸ਼ਹੀਦਾਂ ਨੇ ਜਿਹੜੇ ਉਦੋਂ ਹੋਏ ਤੇ ਬਾਅਦ ਚ ਜਿਹੜੇ ਪੈਰੋਕਾਰ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਲਾਉਣ ਦਾ ਫੈਸਲਾ ਕੀਤਾ ਤੇ ਨਾਲ ਇਹ ਕੇ ਫੈਸਲਾ ਕੀਤਾ ਇੱਕ ਰਾਜਨੀਤਿਕ ਪਾਰਟੀ ਬਣਾਉਣੀ ਚਾਹੀਦੀ ਹੈ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਵਾਰਡ ਦਾ ਕੰਮ ਕਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਾਕਤਾਂ ਦੇ ਤੇ ਇਹ ਧਰਮ ਪ੍ਰਚਾਰ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਜਿਹੜੀ ਆ ਉਹ ਕੰਮ ਕਰੇ ਤੇ ਅੱਜ ਜੇ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੁੰਦਾ ਹੈ ਤੇ ਫੇ ਸ਼ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਮਜ਼ੋਰ ਹੁੰਦੀ ਹੈ ਸੋ ਇਸ ਕਰਕੇ ਜਿਹੜਾ ਆਵਾਦ-ਵਿਵਾਦ ਉੱਠਿਆ ਹੈ ਕਈਆਂ ਦੀ ਸੁਰ ਨਹੀਂ ਰਲਦੀ ਕਈਆਂ ਦੇ ਨਿੱਜੀ ਵਿਚਾਰ ਹੋਣਗੇ ਤੇ ਇਸ ਕਰਕੇ ਮੈਂ ਤੁਹਾਨੂੰ ਖਿੱਚ ਦਿਤੀ ਹੈ ਕਿ ਸਾਡੀ ਕੌਮ ਨੂੰ ਸਾਡੀ ਪਾਰਟੀ ਨੂੰ ਸਾਡੇ ਵਰਕਰਾਂ ਨੂੰ ਦੁੱਧਾ ਜੋ ਕੱਢਿਆ ਜਾਏ ਕੋਈ ਐਸੀ ਗੱਲ ਨਹੀਂ ਸਰਦਾਰ ਸੁਖਬੀ ਸਿੰਘ ਜੀ ਬਾਦਲ ਦੇ ਨਾਲ ਸਾਰੇ ਪਾਰਟੀ ਦੇ ਵਰਕਰ ਛੋਟੇ ਤੋਂ ਲੈ ਕੇ ਵੱਡੇ ਤੱਕ ਉਹਦੇ ਨਾਲ ਨੇ ਭਰਤੀ ਕੀਤੀ ਗਈ ਆ ਭਰਤੀ ਦੀਆਂ ਕਾਪੀਆਂ ਜਮ੍ਹਾਂ ਹੋ ਗਈਆਂ ਨੇ ਜਿੱਥੋਂ ਤੱਕ ਬਾਗੀ ਸੁਰਾਂ ਦਾ ਸਵਾਲ ਆ ਬਾਗੀ ਸੁਰਾਂ ਨੂੰ ਕਿੰਨੇ ਕਿਹਾ ਵੀ ਤੁਸੀਂ ਭਰਤੀ ਨਾ ਕਰੋ ਸਾਡੇ ਕਾਰਜਕਾਰੀ ਪ੍ਰਧਾਨ ਸਤਕਾਰਯੋਗ ਭੁੰਡੜ ਸਾਹਿਬ ਨੇ ਆਪ ਸਾਰੇ ਬੰਦਿਆਂ ਨੂੰ ਕਿਹਾ ਕਿ ਤੁਸੀਂ ਕਾਪੀਆਂ ਲੈ ਲਓ ਭਰਤੀ ਕਰੋ ਜੇ ਤੁਹਾਨੂੰ ਸੁਖਬੀ ਸਿੰਘ ਜੀ ਬਾਦਲ ਦੇ ਉੱਤੇ ਕੋਈ ਇਤਰਾਜ਼ ਆ ਤੇ ਆਪਣੇ ਡੈਲੀਗੇਟ ਵੱਧ ਬਣਾ ਲਓ ਤੁਸੀਂ ਆਪਣਾ ਕੈਂਡੀਡੇਟ ਦੇ ਦਿਓ ਆਪ ਭਰਤੀ ਨਹੀਂ ਕਰ ਸਕੇ ਆਪ ਕਾਪੀਆਂ ਨਹੀਂ ਸ਼ਿਪਾ ਸਕੇ ਆਪ ਲੋਕਾਂ 'ਚ ਜਾ ਨਹੀਂ ਸਕਦੇ ਕਿਉਂਕਿ ਚੰਗੇ-ਚੰਗੇ ਉਹਧਿਆ ਤੇ ਸਵਰਗੀਆ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਿਹੜੇ ਮੁੱਖ ਮੰਤਰੀ ਰਹੇ ਨੇ ਤੇ ਪ੍ਰਧਾਨ ਸਾਹਿਬ ਸਾਡੇ ਜਿਹੇ ਸਾਫਕਾ ਨੇ ਅੱਜ ਸਦਾ ਸੁਖਵੀਰ ਸਿੰਘ ਜੀ ਬਾਦਲ ਇਹ ਉਹ ਮੁੱਖ ਮੰਤਰੀ ਸਰ ਪੰਜਾਬ ਦੇ ਤੇ ਉਦੋਂ ਇਹਨਾਂ ਲੋਕਾਂ ਨੇ ਆਨੰਦ ਮਾਣੇ ਤੇ ਹੁਣ ਕਿਹੜੇ ਮੂਹ ਨਾਲ ਲੋਕਾਂ ਨੂੰ ਜਾ ਕੇ ਕਹਿਣਗੇ ਕਿ ਵੱਖਰੀ ਭਰਤੀ ਕਰਨੀ ਹੈ ਤਕੜੀ ਨਿਸ਼ਾਨ ਤੇ ਭਰਤੀ ਉਹ ਕਰ ਨਹੀਂ ਸਕਦੇ ਕਾਨੂੰਨੀ ਗਲਤ ਹੈ ਨਮਾ ਨਿਸ਼ਾਨ ਇਸ ਕਰਕੇ ਦੇਰੇ ਵੀ ਕੱਲ ਦਾ ਨਵਾਂ ਬਣਾਉਣਾ ਪੈਣਾ ਸੋ ਆਪ ਹੀ ਬੜੀ ਦੋ ਚਿੱਠੀ ਚ ਆ ਤੇ ਇਹ ਉਲਟੇ ਸਿੱਧੇ ਬਿਆਨ ਦੇ ਦੇ ਕਿ ਲੋਕਾਂ ਨੂੰ ਦੁਬਤਾ ਜੀ ਪਾਉਂਦੇ ਨੇ ਇਸ ਕਰਕੇ ਤੁਹਾਨੂੰ ਐ ਖੇਜਤ ਦਿੱਤੀ ਆ ਕਿ ਜੋ ਐਗਜ਼ੀਕਟਿਵ ਨੇ ਫੈਸਲਾ ਕੀਤਾ ਉਹਨਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਜ਼ਬੂਤ ਕੀਤਾ ਔਰ ਚੰਗੇ ਸੂਝਵਾਨ ਬੰਦੇ ਜਿਹੜੇ ਚੰਗੇ ਦੂਰੰਦੇਸ਼ੀ ਤੇ ਗਿਆਨ ਪ੍ਰਾਪਤ ਬੰਦੇ ਨੇ ਜਿਹੜੇ ਵਿਅਕਤੀ ਨੇ ਉਹਨਾਂ ਨੂੰ ਅਕਾਲ ਤਖਤ ਦੇ ਜਹਦਰ ਲਾਇਆ ਗਿਆ ਇਹਦਾ ਸਹੀ ਫੈਸਲੇ ਲੈਣਗੇ ਸਵੇਸ਼ ਕਰਕੇ ਜਿੱਥੋਂ ਤੱਕ ਸਰਦਾਰ ਸਿੰਘ ਜੀ ਬਾਦਲ ਦੀ ਗੱਲ ਆ ਉਹਨਾਂ ਸਿਰ ਨਵਾ ਕੇ ਜੋ ਧਾਰਮਿਕ ਸਜ਼ਾ ਸੀ ਉਹ ਸੁਣੀ ਔਰ ਕਿੰਤੂ ਪਰੰਤੂ ਵੀ ਨਹੀਂ ਕੀਤਾ ਜਿਹੜੇ ਬੰਦੇ ਸਕਿਉਰਟੀ ਵਾਲੇ ਸਨ ਉਹ ਵੀ ਕਹਿੰਦੇ ਸਨ ਕਿ ਲਗਾਤਾਰ ਇੱਕ ਧਾਰਮਿਕ ਸਥਾਨ ਤੇ ਤੁਸੀਂ ਇਹ ਸਜ਼ਾ ਪੂਰੀ ਨਾ ਕਰੋ ਇੱਕ ਦਿਨ ਇੱਕ ਥਾਂ ਲਾਓ ਕਿਉਂਕਿ ਚੇਨ ਟੁੱਟ ਜਾਂਦੀ ਹੈ ਜਿਹੜੇ ਹਮਲਾਵਰ ਹੁੰਦੇ ਨੇ ਤੇ ਆਉਂਦੇ ਨਹੀਂ ਜੋ ਕਾਲ ਤੱਕ ਦਾ ਹੁਕਮ ਆ ਮੈਂ ਇੱਕੋ ਥਾਂ ਹੀ ਪਰਤੀ ਲਗਾਤਾਰ ਦੋ ਦਿਨ ਕਰਨੀ ਹੈ ਤੇ ਗੋਲੀ ਵੀ ਚੱਲੀ ਉਹ ਫਿਰ ਸੇਵਾ ਕਰਦੇ ਰਹੇ ਗੋਲੀ ਤੋਂ ਮਸਾਂ ਬਜੇ ਜੇ ਕਾਲ ਤਖ ਦੇ ਜਹੇਦਾਰ ਨੇ ਕੋਈ ਗੱਲ ਕਹੀ ਆ ਤੇ ਉਹ ਸਿਰ ਨਵਾ ਕੇ ਸਾਰੀ ਗੱਲ ਮੰਨਦੇ ਰਹੇ ਭਾਵੇਂ ਉਹ ਕੋਈ ਦੋਸ਼ ਨਹੀਂ ਸੀ ਸਿੱਧ ਹੁੰਦੇ ਪਰ ਫਿਰ ਵੀ ਹਾਂ ਦਾ ਜਵਾਬ ਹਾਂ ਚ ਦਿੰਦੇ ਰਹੇ ਸੋ ਇਸ ਕਰਕੇ ਧਾਰਮਿਕ ਸਜਾ ਵੀ ਪੁਤਲੀ ਗੋਲੀ ਵੀ ਲੱਗ ਚਲੀ ਸੀ ਤਾਂ ਵੀ ਸਾਰੀ ਗੱਲ ਮੰਨਦੇ ਰਹੇ ਤੇ ਹੁਣ ਇਹ ਗੱਲ ਕਹੀ ਜਾਣੀ ਕਦੀ ਇਹ ਭਰਤੀ ਠੀਕ ਆ ਮੁੜ ਕੇ ਕਹਿਣਾ ਭਰਤੀ ਗਲਤ ਆ ਚਾਰ ਬੰਦੇ ਮਿਲ ਕੇ ਆ ਗਏ ਉਹਨੂੰ ਕੋਈ ਗੱਲ ਕਹਿ ਦੇਣੀ ਆ ਔਰ ਇੱਕ ਸਿਆਣੇ ਬੰਦੇ ਸੂਝਵਾਨ ਦਾ ਤੇ ਸਿੰਘ ਸਾਹਿਬ ਦਾ ਇਹ ਆ ਨਾ ਕਿ ਸਾਰਿਆਂ ਨੂੰ ਇਕੱਠੇ ਕਰਨ ਪਰ ਜੇ ਸਿਮਰਜੀਤ ਸਿੰਘ ਮਾਨ ਆਪਣੀ ਪਾਰਟੀ ਦੀ ਭਰਤੀ ਕਰਦਾ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਜੇ ਅਮਰਤਪਾਲ ਹੁਣੀ ਕੋਈ ਕਰਦੇ ਨੇ ਭਰਤੀ ਕੋਈ ਪਿੰਤੂ ਪਰੰਤੂ ਨਹੀਂ ਜੇ ਦੂਜਿਆਂ ਨੂੰ ਕਹਿੰਦੇ ਭਰਤੀ ਕਰੋ ਕਰ ਨਹੀਂ ਰਹੇ ਆ ਜਾ ਕੇ ਸ਼ਰੋਮਣੀ ਅਕਾਲੀ ਦਲ ਜਿਹੜਾ ਹੈ ਜਿੱਦੀ ਸੇਵਾ ਕਰ ਰਹੇ ਨੇ ਹੁੰਡੜ ਸਾਹਿਬ ਤੇ ਸ੍ਰੀ ਬੀ ਸਿੰਘ ਬਾਦਲ ਇਹਨਾਂ ਤੇ ਸਾਰੇ ਕਿੰਤੂ ਪਰੰਤੂ ਹੁੰਦੇ ਨੇ ਕਿ ਉਹ ਸ਼ਾਸਸ਼ਾ ਨੇ ਬੜੀਆਂ ਡੂੰਗੀਆਂ ਕਿ ਸ਼ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕੀਤਾ ਜਾਏ ਸੋ ਇਸ ਕਰਕੇ ਫਖਰੇ ਕਾਉਂ ਦਾ ਜਿਹੜਾ ਬਾਦਲ ਸਾਹਿਬ ਦਾ ਉਹਨਾ ਅਵਾਰਡ ਵਾਪਸ ਕੀਤਾ ਵਿੱਚ ਨਾਲ ਇਹ ਗੱਲ ਕਹਿਤੀ ਕਿ ਸਾਡੇ ਲੀਡਰਾਂ ਨੂੰ ਵੀ ਇਹ ਸੇਵਾ ਕੰਮ ਚ ਸਫਲ ਨੇ ਤੇ ਜਿਸ ਬੰਦੇ ਨੇ ਏਡੀ ਲੰਮਾ ਸਮਾਂ ਜੇਲ ਕੱਟੀ ਕਲ ਦਿਲਨ ਤਗੜੇ ਕਰਨ ਵਾਸਤੇ ਧਾਰਮਿਕ ਯਾਦਗਾਰਾਂ ਬਣਾਈਆਂ ਪੰਜਾਬ ਦੀ ਡਵੈਲਪਮੈਂਟ ਕਰਾਈ ਚੰਗੀਆਂ ਸਕੀਮਾਂ ਲੋਕਾਂ ਲਈ ਲੈ ਕੇ ਆਏ ਯਾਰੋ ਜਿਹੜਾ ਬੰਦਾ ਦੁਨੀਆ ਤੇ ਨਹੀਂ ਉਹਦਾ ਵਾਰ ਹੀ ਵਾਪਸ ਲੈ ਲਓ ਤੇ ਤਾਂ ਵੀ ਸੁਖਬੀਰ ਸਿੰਘ ਜੀ ਬਾਦਲ ਹੁਣਾਂ ਨੇ ਸਿਰ ਝੁਕਾ ਕੇ ਕਿਹਾ ਔਰ ਲੋਕਾਂ ਨੂੰ ਵਰਕਰਾਂ ਨੂੰ ਰੋਕਿਆ ਗਿਆ ਕਿ ਭਾਵੇਂ ਤੁਹਾਨੂੰ ਕੋਈ ਗੱਲ ਨਹੀਂ ਵੀ ਪਸੰਦ ਪਰ ਅਹੀਂ ਕਾਲ ਤੱਕ ਦੇ ਅੱਗੇ ਸਿਰ ਚ ਕਾਉਣੇ ਆ ਅਸੀਂ ਇਹਨਾਂ ਫੈਸਲਿਆਂ ਤੇ ਅਸੀਂ ਕਿੰਤੂ ਪੰਤੂ ਨਹੀਂ ਕਰਨਾ ਸੋ ਇਸ ਲਈ ਜੋ ਅੱਜ ਗੱਲ ਚੱਲ ਰਹੀ ਹੈ ਇਹ ਬਿਲਕੁਲ ਇੱਕ ਕੂੜ ਪਰ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ ਜਿਹੜੀਆਂ ਇਹ ਸਾਰੀਆਂ ਗੱਲਾਂ ਹੋ ਰਹੀਆਂ ਨੇ ਇਹਨਾਂ ਤੋਂ ਤੁਹਾਨੂੰ ਬਚਨ ਦੀ ਲੋੜ ਆ ਸੋ ਅਗਲੇ ਸਮੇਂ ਦੇ ਵਿੱਚ ਜੋ ਹੁਣ ਹੋਣਾ ਆ ਜੋ ਹੋ ਰਿਹਾ ਆ ਸਾਰੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਆ ਤੁਸੀਂ মিডিਆ ਵਾਲੇ ਬੜੇ ਸਤਿਕਾਰਯੋਗ ਜੇ ਤੁਸੀਂ ਵੇਖਿਆ ਕਿ ਪਹਿਲਾਂ ਤੋਂ ਜਿਹੜੇ ਬੰਦੇ ਜਾਣਦੇ ਨੇ ਕਿ ਕਈ ਅਕਾਲੀ ਦਲ ਤੇ ਪੀੜਾਂ ਬੜੀਆਂ ਕਈ ਅਕਾਲੀ ਦਲ ਵੱਖਰੇ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਜਿਹੜਾ ਅਕਾਲੀ ਦਲ ਲੋਕਾਂ ਦੇ ਵਿੱਚ ਕੰਮ ਕਰ ਰਿਹਾ ਜਾਂ ਜਿਹਨੇ ਕੀਤਾ ਉਹਨੇ ਹੋਂਦ ਚ ਰਹਿਣਾ ਵੱਡੇ ਬਦਲ ਸਾਹਿਬ ਲਈ ਕਈ ਵਾਰੀ ਕਰਾਸੀ ਆਇਆ ਨਿੱਕੇ ਬਦਲ ਸਾਹਿਬ ਜਿਹੜੇ ਨੇ ਇਹਨਾਂ ਵੇਲੇ ਵੀ ਕਈ ਕੁਝ ਹੋਇਆ ਤੇ ਸਰਕਾਰਾਂ ਵੀ ਬਣਦੀਆਂ ਰਹੀਆਂ ਹੁਣ ਅੱਗੇ ਵੀ ਬਣਨ ਨੂੰ ਤਿਆਰ ਆ ਲੋਕ ਹੁਣ ਦੂਜੀਆਂ ਸਰਕਾਰਾਂ ਤੋਂ ਅੱਕ ਚੁੱਕੇ ਨੇ ਵੱਖਰੇ ਵੱਖਰੇ ਲੋਕਾਂ ਨੂੰ ਲਾਲਚ ਦੇ ਕੇ ਸਰਕਾਰਾਂ ਬਣਾਈਆਂ ਗਈਆਂ ਤੇ ਹੁਣ ਜਿਹੜੇ ਦੂਜੀਆਂ ਸਰਕਾਰਾਂ ਨੇ ਅੰਦਰ ਖਾਤੇ ਰਲੇ ਨੇ ਜਾਂ ਦੂਜੀਆਂ ਏਜੰਸੀਆਂ ਨਾਲ ਰਲੇ ਨੇ ਉਹ ਚਾਹੁੰਦੇ ਨੇ ਵੀ ਕਾਂਗਰਸ ਦਲ ਨੂੰ ਕਮਜ਼ੋਰ ਕੀਤਾ ਜਾਏ ਸੋ ਇਸ ਕਰਕੇ ਵੀਰੋ ਤੁਹਾਨੂੰ ਸਾਰਿਆਂ ਨੂੰ ਖਿੱਚ ਦਿੱਤੀ ਆ ਬਾਕੀ ਸਾਰੇ ਸਾਥੀ ਮੇਰੇ ਆਏ ਨੇ ਹਲਕਾ ਇੰਚਾਰਜ ਵੀ ਸਾਰੇ ਅਹੁਦੇਦਾਰ ਵੀ ਇਹਦਾ ਵੀ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਸੋ ਆਪ ਸਰਕਾਰ ਕੀ ਜਿਹੜਾ ਨੇ ਪ੍ਰੈਸ ਨੋਟ ਜਾਰੀ ਕੀਤਾ ਜਾਂ ਜਿਹਨਾਂ ਦੇ ਸਾਈਨ ਹੋਏ ਆ ਉਹਨਾਂ ਤੇ ਕਾਰਵਾਈ ਵੀ ਹੋਈ ਦੀ ਫਿਰ ਪਾਰਟੀ ਉਸ ਕਿ ਇਹਨਾਂ ਨੇ ਕੀਤੇ ਨੇ ਪ੍ਰੈਸ ਨੋਟ ਤੇ ਕਿ ਇਹਨਾਂ ਨੇ ਤੁਸੀਂ ਕਿਹੜਾ ਕਿਹਦੇ ਨੂੰ ਕਹਿਣਾ ਚਾਹੁੰਦੇ ਜੀ ਮੁਜੀਤਿਆ ਸਾਹਿਬ ਨੇ ਜਿਹਨਾਂ ਨੇ ਪ੍ਰੈਸ ਨੋਟ ਜਾਰੀ ਕੀਤਾ ਜਿਨ੍ਹਾਂ ਦੇ ਉੱਪਰ ਬਰਦਾਸ਼ਤਪੁਰਦਾ ਵੀ ਹੈਗਾ ਹੀ ਪ੍ਰਧਾਨ ਦੇ ਸਾਈਨ ਹੈਗੇ ਜਿੱਥੋਂ ਤੀਕਾਂ ਦੇ ਵੇਖੋ ਕਿਸੇ ਦੇ ਸਾਈਨਾਂ ਦੀ ਗੱਲ ਆ ਜਾਂ ਕਿਸੇ ਦੇ ਕੋਈ ਪ੍ਰੈਸ ਦੀ ਗੱਲ ਆ ਆਪਣੇ ਨਿੱਜੀ ਵਿਚਾਰ ਕਿਸੇ ਦੇ ਹੋ ਸਕਦੇ ਨਹੀਂ ਤੇ ਜਿੱਥੋਂ ਤੀਕਾ ਕੋਈ ਕਾਰਵਾਈ ਦਾ ਸਵਾਲ ਆ ਉਹ ਪ੍ਰਧਾਨ ਸਾਹਿਬ ਨੇ ਵੇਖਣਾ ਹੈ ਕਿ ਕੀ ਕਾਰਵਾਈ ਬਣਦੀ ਹੈ ਕੀ ਕਾਰਵਾਈ ਨਹੀਂ ਬਣਦੀ ਨਜੀਵਚਾਰ ਕੋਈ ਵੀ ਦੇ ਸਕਦਾ ਹੈ ਪਾਰਟੀ ਦੇ ਵਿੱਚ ਬਹਿ ਕੇ ਇਹ ਗੱਲ ਜ਼ਰੂਰ ਹੈ ਕਿ ਉਹਨਾਂ ਨੂੰ ਪ੍ਰੈਸ ਨਹੀਂ ਜਾਣ ਦੇਈਦਾ ਜੇ ਕੋਈ ਗੱਲ ਹੈਗੀ ਆ ਤੇ ਪ੍ਰਧਾਨ ਜੀ ਦੇ ਉਥੇ ਹਾਈ ਚ ਬਹਿ ਕੇ ਅੰਦਰ ਕੋਈ ਗੱਲ ਕਰ ਲੈਂਦੇ ਤੇ ਗਾੜੀ ਫੈਸਲਾ ਜਿਹੜਾ ਉਹ ਜੋ ਵੀ ਕਰਨਾ ਉਹ ਪ੍ਰਧਾਨ ਜੀ ਨੇ ਕਰ ਉਹਨਾਂ ਦਾ ਬਿਆਨ ਆਇਆ ਕਿ ਨਾ ਪਾਰਟੀ ਦੀ ਫਰਚੀ ਸ਼ਰਾ ਮਾਰਿਆ ਵੇਖੋ ਪਾਰਟੀ ਦੀ ਗੱਲ ਜਿਹੜੀ ਮੈਂ ਕਰ ਰਿਹਾ ਇਹਦੇ ਖਿਲਾਫ ਬੋਲਣਾ ਤੇ ਬੜੀ ਵੱਡੀ ਗੱਲ ਮਾੜੀ ਆ ਕਿ ਉਹ ਐਗਜ਼ੀਕਟਿਵ ਦਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਐਗਜ਼ੀਕਟਿਵ ਬਣਾਈਆਂ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਤੇ ਇਹ ਕਿੰਤੂ ਪਰੰਤੂ ਕਰਨ ਬੈਤ ਐਗਜ਼ੀਕਟਿਵ ਨੇ ਫੈਸਲਾ ਗਲਤ ਕੀਤਾ ਸ਼੍ਰੋਮਣੀ ਕਮੇਟੀ ਦੇ ਉਥੋਂ ਦੇ ਹੋਰ ਉਮੀਦਵਾਰਾਂ ਨਾਲ ਗੱਲ ਕਰਨ ਕਿ ਸ਼੍ਰੋਮਣੀ ਐਗਜ਼ੀਕਟਿਵ ਕਮੇਟੀ ਨੇ ਜਿਹੜਾ ਫੈਸਲਾ ਗਲਤ ਕੀਤਾ ਸ਼੍ਰੋਮਣੀ ਇਕਲਿੱਦਲ ਦੇ ਵਰਕਰ ਦਾ ਤੇ ਇਹ ਹੱਕ ਹੀ ਨਹੀਂ ਬਣਦਾ ਵੀ ਉਹ ਗੱਲ ਕਰਨ ਜੋ ਘਾਤ ਤੱਕ ਦੇ ਜ਼ਹੀਦਾ ਜਿਹੜੇ ਬਦਲੇ ਗਏ ਨੇ ਜਾਂ ਪਹਿਲਾਂ ਹੀ ਬਦਲੇ ਰਹੇ ਆ ਕਾਨੂੰਨ ਦੇ ਅਨਸਾਰ ਬਗਲੀਆਂ ਮੁੰਦੀਆਂ ਨੇ ਤੇ ਉਥੇ ਬਿਠਾਏ ਵੀ ਜਾਂਦੇ ਨੇ ਇਹ ਅਕਾਲੀ ਦਲ ਦਾ ਤੇ ਚ ਰੋਲ ਹੀ ਕੋਈ ਨਹੀਂ ਸਾਨੂੰ ਤਾਂ ਸਪਾਈ ਤਾਂ ਦੇਣੀ ਪੈ ਰਹੀ ਆ ਕਿ ਬਾਰ ਬਾਰ ਡਾਇਰੈਕਟ ਤੇ ਇਨਡਾਇਰੈਕਟ ਤਿੱਕਰੇ ਨਾਲ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ ਤੇ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਚ ਅਕਾਲੀ ਦਲ ਦੇ ਵਰਕਰਾਂ ਦਾ ਤੇ ਕਿਸ ਦਾ ਫਰਜ਼ ਹੀ ਨਹੀਂ ਬਣਦਾ ਵੀ ਉਹ ਕਿੰਦੂਪੁਰਾਂ ਤੋਂ ਕਿ ਇਲੈਕਟਰ ਨਾਲ ਗੱਲ ਕਰਨ ਤੇ ਐਗਜ਼ੈਕਟਿਵ ਜਿਹੜੀ ਆ ਉਹ ਸ਼ੋਰਨ ਕਮੇਟੀ ਦੇ ਮੈਂਬਰ ਉਹਦਾ ਇਤਰਾਜ਼ ਕਰਨ ਜਿਹਨੋਂ ਸਾਰਿਆਂ ਨੇ ਫੈਸਲਾ ਮੰਨ ਲਿਆ ਜਥੇਦਾਰ ਰਕਬੀਰ ਸਿੰਘ ਨੇ ਕਹਿਤਾ ਕਿ ਠੀਕ ਹੈ ਮੈਂ ਜਿਹੜਾ ਉਹਦਾ ਰਹਿ ਗਿਆ ਇੱਥੇ ਮੈਂ ਸੇਵਾ ਕਰਾਂਗਾ ਜਿੰਨ ਚਿਰ ਸੇਵਾ ਹੈਗੀ ਉਹ ਚੰਨ ਲਵਾਈ ਆ ਤੇ ਦੂਜੇ ਹੁਣ ਐਵੇਂ ਗੱਲਾਂ ਕਰੀ ਜਾਣ ਸਵੈਸ ਕਰਕੇ ਭੁੰਡਰ ਸਾਹਿਬ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਨੇ ਪਾਰਟੀ ਦੇ ਚੰਗੇ ਟਾਈਮ ਤੇ ਬਦੀਦੀਆਂ ਹੰਡਾਈਆਂ ਨੇ ਤੇ ਅੱਜ ਉਹੀ ਜਿਹੜੇ ਸੁਹਾਚੂ ਦੇ ਪੇ ਮੈਂ ਕਿ ਇੱਕ ਥੋੜਾ ਜਿਆ ਕਿੰਨਿਆਂ ਦੀ ਲੈਣ ਲੱਗੀ ਆ ਤੇ ਉਹ ਇਸ ਕਰਕੇ ਭੁੰਡਰ ਸਾਹਿਬ ਜੋ ਕਹਿ ਰਹੇ ਨੇ ਠੀਕ ਕਹਿ ਰਹੇ ਨੇ ਇਹ ਮਾੜੀ ਗੱਲ ਆ ਅੱਜ ਜੇ ਕੋ ਮਾੜੀ ਮੋਟੀ ਗੱਲ ਸਰਕਾਰ ਤੋਂ ਆਪਾਂ ਲਾਂਭੇ ਆ ਜਾਂ ਪ੍ਰਧਾਨ ਸਾਹਿਬ ਅੱਜ ਦੁਬਾਰਾ ਪ੍ਰਧਾਨ ਬਣਨੇ ਨੇ ਫੇਰ ਅੱਜ ਯਾਰੋ ਅਸੀਂ ਲਾਂਬੇ ਹੋ ਜਾਈਏ ਤੇ ਜਿਦੋਂ ਸਰਕਾਰਾਂ ਦੇ ਵਿੱਚ ਹੀ ਤੇ ਉਦੋਂ ਨਾਲ ਰਿਹਾ ਕਿ ਆਨੰਦ ਮੰਦਰ ਇਹ ਗਲਤ ਮਾੜੀ ਆ ਇਹ ਲੋਕਾਂ ਨੇ ਪਛਾਣ ਕਰਨੀਆਂ ਇੱਕ ਇੱਕ ਦੂਜੇ ਜਿਹੜੇ ਜਿੰਨੇ ਵੀ ਵਿਰੋਧੀ ਨੇ ਦੇਖੋ ਉਹਨਾਂ ਨੂੰ ਲੋਕੀ ਰਿਸਪੌਂਸ ਨਹੀਂ ਦੇ ਰਹੇ ਜਿਹੜੀ ਇਹ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਇੱਕੋ ਇੱਕ ਧਾਰਮਿਕ ਸਾਡੀ ਸਿੱਖੀ ਦਾ ਅਸਥਾਨ ਆ ਜਿਹੜਾ ਚੁਣ ਕੇ ਬਣਦਾ 60 ਲੱਖ ਦੇ ਨਮਾਇਦੇ ਚੋਣ ਨਹੀਂ ਕਰੀ ਹੋਈ ਵੇਖੋ ਦੂਜੇ ਧਰਮਕਸਤਾਨਾਂ ਤੇ ਤੇ ਜੇ ਉਹਦੇ ਵੀ ਫੈਸਲੇ ਸਾਡੀ ਕੌਮ ਨੇ ਜਾਂ ਸਾਡੇ ਲੀਡਰ ਨੇ ਨਹੀਂ ਮੰਨਨੇ ਤੇ ਹੋਰ ਫਿਰ ਉਥੇ ਕੌਣ ਮੰਨੇਗਾ ਇੱਕੋ ਹੀ ਗੱਲ ਹੈ ਨਾ ਵੀ ਸ਼ਰੂਮ ਨਹੀਂ ਕਾਲੀ ਦਲ ਦੇ ਵਿੱਚ ਉਸਤਾਜ ਕਬੀਰ ਸਿੰਘ ਬਾਦਲ ਦਾ ਪਸ਼ੋਕੜ ਉਹਦੀ ਸੋਚ ਜਾਂ ਜਿਹੜੇ ਕੰਮ ਕੀਤੇ ਨੇ ਉਹ ਲੱਭਦੇ ਨੇ ਵੀ ਆਉਣ ਵਾਲਾ ਵੱਡਾ ਲੀਡਰ ਬਣਨਾ ਉਹਨੂੰ ਕੋਈ ਹੋਰ ਕਰਨ ਵਾਸਤੇ ਸ਼ਾਸ਼ਾਹੀਆਂ ਰਚੀਆਂ ਜਾ ਰਹੀਆਂ ਨੇ ਔਰ ਕੋਈ ਵੀ ਜਿਹੜੇ ਵਿਰੋਧੀ ਨੇ ਉਹਦੇ ਪੈਰ ਨਹੀਂ ਲੱਗ ਰਹੇ ਇਹਨੂੰ ਸੁਧਾਰ ਲਾਅਰ ਕਹਿੰਦੇ ਨੇ ਕਦੀ ਕਦੀ ਇਹਨੂੰ ਬਾਗੀ ਕਹਿੰਦੇ ਨੇ ਅ ਕੱਲ ਪਰਸੋਂ ਜੀ ਇੱਕ ਲੀਡਰ ਬੋਲਣ ਰਿਹਾ ਸੀ ਤੇ ਉਹ ਬੀਬੀ ਜਗੀਰ ਕੌਰ ਉਹਨੂੰ ਪੁੱਛੋ ਉਹਨੇ ਨਹੀਂ ਪਹਿਲਾਂ ਜਹੇਦਾਰ ਹੁਣਾਂ ਨੂੰ ਬਦਲਿਆ ਤੇ ਉਦੋਂ ਕਾਨੂੰਨ ਠੀਕ ਹੀ ਤੇ ਜੇ ਹੁਣ ਜਹੇਦਾਰ ਹੁਣਾਂ ਨੇ ਕਿਹਾ ਵੀ ਅਕਾਲੀ ਦਲ ਤੇ ਕਿੰਤੂ ਪਰੰਤੂ ਕੀਤਾ ਤੇ ਹੁਣ ਬਦਲਿਆ ਗਿਆ ਤੇ ਹੁਣ ਕਹਤਾ ਵੀ ਇਹ ਗਲਤ ਗੱਲ ਤੇ ਆ ਜਿਹੜੇ ਪ੍ਰਧਾਨ ਆ ਸ਼ਰੋਣੀ ਕਮੇਟੀ ਦਾ ਚਲੋ ਭਾਵੇਂ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਤੇ ਉਥੇ ਜਿਹੜਾ ਬੰਦਾ ਪ੍ਰਧਾਨ ਆ ਉਦੀ ਜਿਹੜਾ ਹੁਣ ਬਣਾਇਆ ভাইস ਪ੍ਰਧਾਨ ਜਿਹੜਾ ਵਿਰਕਿਆ ਜਿਹੜੇ ਸਤਕਾਰਯੋਗ ਨੇ ਐਗਜ਼ੀਕਟਿਵ ਕਮੇਟੀ ਨੇ ਫੈਸਲਾ ਕੀਤਾ ਤੇ ਅੱਜ ਉਹਨੂੰ ਕਹ ਲਈ ਗਲਤ ਹੈ ਜਦੋਂ ਉਹ ਹੀ ਬੰਦੇ ਜਿਹੜੇ ਗਲਤ ਕਹਿ ਰਹੇ ਨੇ ਉਹ ਉਦਿਆਂ ਤੇ ਹੁੰਦੇ ਨੇ ਉਦੋਂ ਕਹਿੰਦੇ ਨੇ ਵੀ ਠੀਕ ਹੈ ਬਦਲਣਾ ਚਾਹੀਦਾ ਸੋ ਇਹ ਤੇ ਪੁਰਾਣੀ ਗੱਲ ਹੈ ਵੀ ਕਦੀ ਕੋ ਬਦਲਤਾ ਕਦੀ ਕਿਸ ਨੂੰ ਲਾਤਾ ਆਪਾਂ ਸਾਰਿਆਂ ਦਾ ਸਤਕਾਰ ਕਰਦੇ ਆ ਔਰ ਇਹ ਜਿਹੜਾ ਅਕਾਲ ਤਖਤ ਸਾਡੀ ਮਹਾਨ ਜਿਹੜੀ ਹਸਤੀ ਹੈ ਜਿਹੜੀ ਜਗ੍ਹਾ ਹੈ ਇਹਨੂੰ ਅਸੀਂ ਸਾਰੇ ਸਿਰ ਨੋਮ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ